ਇਸ ਵੇਲੇ ਦੀ ਵੱਡੀ ਖਬਰ ਦੀਨਾਨਗਰ ਤੋਂ ਆ ਰਹੀ ਹੈ, ਜਿੱਥੇ ਦੀਨਾਨਗਰ ਤੋਂ ਬ੍ਰਹਮਪੁਰ ਰੋਡ ਉੱਤੇ ਇੱਕ ਕਾਰ ਦਾ ਅਚਾਨਕ ਸੰਤੁਲਨ ਵਿਗੜਨ ਕਾਰਨ ਸੜਕ ਕਿਨਾਰੇ ਲੱਗੇ ਕਿੱਕਰ ਦੇ ਦਰਖਤ ਵਿੱਚ ਕਾਰ ਵੱਜਣ ਕਾਰਨ ਕਾਰ ਸਵਾਰ ਨੌਜਵਾਨ ਦੀ ਮੌਤ ਹੋਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਅਨੁਸਾਰ ਇਹ ਨੌਜਵਾਨ ਦੀਨਾਨਗਰ ਤੋਂ ਰਾਤ ਕਰੀਬ ਦੋ ਵਜੇ ਦੇ ਨਾਲ ਕਿਸੇ ਪ੍ਰੋਗਰਾਮ ਤੋਂ ਆਪਣੇ ਪਿੰਡ ਦੋਦਵਾਂ, ਜੋ ਕਿ ਬਹਿਰਾਮਪੁਰ ਦੇ ਨੇੜੇ ਹੈ, ਉੱਥੋਂ ਆਪਣੇ ਘਰ ਨੂੰ ਵਾਪਸ ਆ ਰਿਹਾ ਸੀ। ਜਦ ਦੀਨਾਨਗਰ ਤੋਂ ਥੋੜ੍ਹੀ ਦੂਰ ਅੱਗੇ ਤਾਰਾ ਗਰੁੱਪ ਤੇ ਪਹੁੰਚਿਆ ਤਾਂ ਅਚਾਨਕ ਗੱਡੀ ਦਾ ਸੰਤੁਲਨ ਵਿਗੜ ਗਿਆ ਔਰ ਅੱਗੇ ਮੋੜ ਹੋਣ ਕਾਰਨ ਗੱਡੀ ਸਿੱਧੀ ਸੜਕ ਕਿਨਾਰੇ ਲੱਗੇ ਕਿੱਕਰ ਦੇ ਦਰਖਤ ਵਿੱਚ ਜਾ ਵੱਜੀ। ਇਹ ਨੌਜਵਾਨ ਇਕੱਲਾ ਹੀ ਕਾਰ ਵਿੱਚ ਸਵਾਰ ਸੀ ਅਤੇ ਜ਼ਖਮੀ ਹਾਲਤ ਵਿੱਚ ਕਾਰ ਵਿੱਚ ਹੀ ਰਾਤ ਪਿਆ ਰਿਹਾ। ਜਦੋਂ ਸਵੇਰੇ ਅਚਾਨਕ ਲੋਕ ਸੜਕ ਤੋਂ ਨਿਕਲ ਰਹੇ ਸਨ ਤਾਂ ਟੁੱਟੀ ਹੋਈ ਗੱਡੀ ਨੂੰ ਦੇਖ ਕੇ ਲੋਕਾਂ ਨੇ ਕਾਰ ਦੇ ਨੇੜੇ ਜਾ ਕੇ ਇਸ ਵਿੱਚ ਪਏ ਨੌਜਵਾਨ ਨੂੰ ਕਾਰ ਦੀਆਂ ਖਿੜਕੀਆਂ ਤੋੜ ਕੇ ਬਾਹਰ ਕੱਢਿਆ। ਮੌਕੇ ਤੇ ਹੀ ਇਸ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਨੌਜਵਾਨ ਦੀ ਪਹਿਚਾਣ ਸ਼ੁਭਮ ਸੈਣੀ ਵਾਸੀ।
ਪੰਜੀ ਛੱਬੀ ਸਾਲ ਦਾ ਜੀ, ਪੰਜੀ ਛੱਬੀ ਸਾਲ ਦਾ ਜੀ।
ਹਾਂਜੀ ਸਰ, ਕੀ ਘਟਨਾ ਦੀ ਕੀ ਜਾਣਕਾਰੀ ਦਿਓਗੇ ਤੁਸੀਂ ਚਸ਼ਮਦੀਦ ਹੋ?
ਘਟਨਾ ਦੀ ਜਾਣਕਾਰੀ ਇਹ ਵੀ ਮੈਂ ਸਵੇਰੇ ਸੱਤ ਵਜੇ ਆਪਣੇ ਉੱਧਰੋਂ ਬਾਹਰੋਂ ਖੇਤਾਂ 'ਚੋਂ ਗਿਆ ਸੀ ਤੇ ਮੈਨੂੰ ਇੱਧਰੋਂ ਮੈਨੂੰ ਖਿਆਲ ਨਹੀਂ ਪਿਆ, ਤੇ ਬਾਅਦ 'ਚ ਇੱਕ ਮੁੰਡੇ ਦਾ ਫੋਨ ਆਇਆ ਵੀ ਕਹਿੰਦਾ ਵੀ ਇੱਥੇ ਨਾ ਗੱਡੀ ਵੱਜੀ ਆ ਤੇ ਲਾਗੋਂ ਲੋਕੀ ਲੰਘੀ ਜਾਏ ਕਰਦੇ ਤੇ ਵੇਖ ਕੇ ਤੇ ਲੰਘ ਜਾਂਦੇ, ਮੁੰਡਾ ਵਿੱਚ ਪਿਆ ਆ।
ਜੀ।
ਫਿਰ ਅਸੀਂ ਆਣ ਕੇ ਤੇ ਬਾਰੀਆਂ ਬੂਰੀਆਂ ਦੀਆਂ ਖਿੱਚੀਆਂ ਪਰ ਖੋਲ੍ਹਦੀਆਂ ਨਹੀਂ। ਇੱਕ ਬਾਰੀ ਖਿੱਚ ਕੇ ਅਸੀਂ ਜ਼ੋਰ ਨਾਲ ਖੋਲ੍ਹੀ, ਉਹਦੇ ਵਿੱਚ ਮੁੰਡਾ ਜਦੋਂ ਉਹਦੀ ਨਬਜ਼ ਨੂਬਜ਼ ਫੜੀ, ਚੈੱਕ ਕੀਤਾ ਤੇ ਮੁੰਡੇ ਦਾ ਸਰੀਰ ਨਾ ਆਕੜ ਚੁੱਕਿਆ, ਠੰਡਾ ਹੋ ਗਿਆ ਸੀ। ਉਹਦਾ ਫੋਨ ਫੜਿਆ ਤੇ ਉਹਦੇ ਫੋਨ ਦੇ ਉੱਤੇ ਨਾ ਉਹਦੇ ਭੂਆ ਦਾ ਪੁੱਤ ਦਾ ਫੋਨ ਆ ਰਿਹਾ ਸੀ। ਉਹਨੂੰ ਪੁੱਛਦਾ ਵੀ ਕਿੱਥੇ, ਇਹਦਾ ਨਾਂ ਸ਼ੁਭਮ ਆ, ਵੀ ਇਹ ਦੋਦਵਾਂ ਦਾ ਮੁੰਡਾ। ਫਿਰ ਉਹਨੂੰ ਉਹਦੇ ਨਾਲ ਗਾ- ਗੱਲ ਹੋਈ ਤਾਂ ਅਸੀਂ ਕਿਹਾ ਵੀ ਇਹਦੇ ਘਰ ਦੇ ਜੀਆਂ ਨੂੰ ਭੇਜੋ। ਫਿਰ ਦੋਦਵਾਂ ਤੋਂ ਆਏ, ਇੱਕ ਸੌ ਅੱਠ ਐਂਬੂਲੈਂਸ ਆਈ, ਇੱਕ ਸੌ ਬਾਰਾਂ ਤੇ ਸੌ ਨੰਬਰ ਤੇ ਅੱਧਾ ਘੰਟਾ ਅਸੀਂ ਫੋਨ ਕਰਦੇ ਰਹੇ, ਕੋਈ ਇੱਕ ਸੌ ਬਾਰਾਂ ਤੇ ਨਹੀਂ ਆਇਆ, ਸੌ ਤੇ ਨਹੀਂ ਆਇਆ ਕੋਈ ਇੱਥੇ। ਇੱਕ ਸੌ ਅੱਠ ਵਾਲੇ ਆਏ ਆ, ਫਿਰ ਉਹਨਾਂ ਨੇ ਆਣ ਕੇ ਡੈੱਡ ਬੋਡੀ ਸਾਡੇ ਨਾਲ ਕਢਾ ਕੇ ਤੇ ਫਿਰ ਉਹਦੇ ਕਹਿਣ ਦਾ ਮਤਲਬ ਐਂਬੂਲੈਂਸ ਦੇ ਵਿੱਚ ਖੜੀ ਆ ਪਾ ਕੇ।
ਸਰ, ਕਿੰਨੇ ਵਜੇ ਦੀ ਘਟਨਾ ਤੁਸੀਂ ਦੱਸ ਰਹੇ ਹੋ ਜਿਹੜੀ?
ਅਸੀਂ ਸਾਢੇ ਸੱਤ ਵਜੇ ਡੈੱਡ ਬੋਡੀ ਵਿੱਚੋਂ ਜਾਂ ਕਹਿਣ ਦਾ ਮਤਲਬ ਗੱਡੀ 'ਚੋਂ ਕੱਢੀ ਆ।
ਜਿਹੜਾ ਮੁੰਡਾ ਕਾਰ 'ਚ ਸੀ, ਡਰਾਈਵਰ ਦੇ ਸੱਟਾਂ ਸੁੱਟਾਂ ਕੁਛ ਲੱਗੀਆਂ ਹੋਈਆਂ?
ਉਹਦੇ ਉਹਦੇ ਸੱਟਾਂ ਥੋੜ੍ਹੀਆਂ ਬਹੁਤੀਆਂ ਲੱਗੀਆਂ, ਪਰ ਜ਼ਿਆਦਾ ਮੇਰੇ ਹਿਸਾਬ ਨਾਲ ਗੱਡੀ ਬੰਦ ਹੋਣ ਦੇ ਕਾਰਨ ਉਹਦਾ ਡੈੱਡ ਹੋਣ ਦਾ ਕਾਰਨ ਜ਼ਿਆਦਾ ਹੈ, ਕਿਉਂਕਿ ਉਹਨੂੰ ਕੱਢਿਆ ਨਹੀਂ ਗਿਆ ਵਿੱਚੋਂ।
ਪੁਲਿਸ ਆਈ?
ਬਾਡੀ ਪ੍ਰੈਸ ਹੋ ਗਈ ਹੋਣੀ ਆ।
ਹਾਂਜੀ ਹਾਂਜੀ ਹਾਂਜੀ, ਪੁਲਿਸ ਬਾਅਦ ਵਿੱਚ ਆਈ ਹੈ ਪੌਣੇ ਨੌ ਵਜੇ, ਪੌਣੇ ਨੌ ਵਜੇ ਪੁਲਿਸ ਪੁੱਜੀ ਹੈ।
ਪੁਲਿਸ ਆਈ ਕੋਈ ਮੌਕੇ ਤੇ? ਪੁਲਿਸ ਕੋਲ? ਠੀਕ।
ਠੀਕ।
ਜੇ।